ਉਹ ਕਾਕੇ, ਆਟੇ ਦੀਆਂ ਬੋਰੀਆਂ ਵੀ ਅੰਦਰ ਕਰ ਲਈ, ਮੀਂਹ ਕਣੀ ਦਾ ਕੋਈ ਪਤਾ ਨਹੀਂ।
ਅੱਜ ਆ ਸਰਦਾਰ ਸਾਹਿਬ ਮਿੱਤਰ ਨੇ ਆਪਣੇ। ਸਰਦਾਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ ਸ਼ੁਕਲਾ ਸਾਹਿਬ, ਸਤਿ ਸ਼੍ਰੀ ਅਕਾਲ। ਕਿਵੇਂ ਹੋਣੇ ਹੋਏ?
ਬਸ ਜੀ, ਦੁਸ਼ਹਿਰਾ ਆ ਗਿਆ, ਗਰਾਈ ਕਰਦੇ ਫਿਰਦੇ ਆਂ।
ਅੱਛਾ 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 ਆਏ ਨਹੀਂ ਕਦੀ ਦੁੱਧ ਦੱਧ ਲੈਣ ਵੀ ਨਹੀਂ ਆਏ ਹੁਣ?
ਆ ਦੁੱਧ ਤਾਂ ਬਲਿੰਕਿਟ ਤੋਂ ਮੰਗਾ ਲਈਦਾ ਜੀ, ਅੱਠ ਮਿੰਟਾਂ 'ਚ ਤਾਂ ਘਰ ਦੇ ਬਾਹਰ ਆ ਜਾਂਦਾ ਜੀ।
ਇਹ ਵੀ ਹੈ। ਸ਼ਰਟ ਬੜੀ ਸੋਹਣੀ ਪਾਈ ਜੇ।
ਮੀਸ਼ੋ ਤੋਂ ਮੰਗਾਈ ਹੈ ਆਨਲਾਈਨ।
ਅੱਛਾ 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 ਅੱਛਾ। ਆ ਪੈਂਟ ਵੀ ਉੱਥੇ ਹੀ ਆ?
ਆ ਪੈਂਟ ਵੀ ਆਨਲਾਈਨ। ਸਰਦਾਰ ਸਾਹਿਬ, ਆਨਲਾਈਨ ਜੋ ਮਰਜ਼ੀ ਲੈ ਲਓ।
ਜੋ ਮਰਜੀ।
ਜੋ ਮਰਜ਼ੀ।
ਗਰਾਈ ਵੀ ਦੇਣ ਦੇ ਭਲਾ।
ਹਾਂਜੀ।
ਪੁੱਛਣਾ ਹੀ ਉਹਨਾਂ ਨੂੰ, ਮੇਰੀ ਪਰਚੀ ਕਟਾ ਦਿਓ। ਜਿੱਥੋਂ ਸਮਾਨ ਲਈਦਾ ਉੱਥੋਂ ਗਰਾਈ ਲਓ।
ਇਹ ਤਾਂ ਸੋਚੀ ਪੈ ਗਏ, ਪਰ ਹੁਣ ਸਾਨੂੰ ਵੀ ਸੋਚਣਾ ਚਾਹੀਦਾ। ਵੱਡੇ ਕਾਰਪੋਰੇਟ ਸਟੋਰਾਂ ਨੂੰ ਹੋਰ ਵੱਡਾ ਕਰਨ ਨਾਲੋਂ ਆਪਣੇ ਲੋਕਲ ਦੁਕਾਨਦਾਰਾਂ ਦਾ ਹੱਥ ਫੜੀਏ। ਅੱਜ ਉਹਨਾਂ ਨੂੰ ਤੁਹਾਡੇ ਸਾਥ ਦੀ ਲੋੜ ਹੈ। ਆਓ ਉਹਨਾਂ ਦਾ ਸਾਥ ਦਈਏ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।